ਦੇਖੋ ਕਿੱਡਾ ਧੱਕਾ ਹੋਇਆ। ਇੱਕ ਬੰਦੇ ਦੇ ਕੋਲ ਟਰੱਕ ਨਹੀਂ, ਲੈਣਾ ਨਹੀਂ, ਦੇਣਾ ਨਹੀਂ, ਉਹਨੂੰ ਕਿਸੇ ਸਾਡੇ ਦਰੇ ਦਾ ਪਤਾ ਨਹੀਂ ਹੈ ਤੇ ਜਿਹੜਾ ਜਾ ਕੇ ਦੇਵ ਮਾਨ ਨੇ ਸਾਡੇ ਉੱਤੇ ਥੋਪ ਦਿੱਤਾ। ਦੇਵ ਮਾਨ ਕਹਿੰਦਾ ਸੀ ਮੈਂ ਹਰਾਮ ਦਾ ਹੂੰ, ਮੈਂ ਤੁਹਾਡੀ ਯੂਨੀਅਨ ਦਾਖਲ ਲਾਈ ਦਿਉ। ਦੇਖੋ ਕੀ ਕੁਝ ਹੋ ਰਿਹਾ। ਆ ਚੌਥਾ ਪ੍ਰਧਾਨ ਸਾਡੇ ਉੱਤੇ ਥੋਪਤਾ, ਸਾਡੀ ਐਸੀ ਤੈਸੀ ਕਰਕੇ ਚਲੇ ਜਾਂਦੇ ਨੇ। ਪਰ ਪੈਸੇ ਨੇ ਸਾਰੇ ਕਹਿੰਦੇ ਅਸੀਂ ਦੇਵ ਮਾਨ ਨੂੰ ਦਿੰਦੇ ਆ। ਇਹ ਪਤਾ ਨਹੀਂ ਝੂਠ ਹੈ ਕਿ ਸੱਚ ਹੈ। ਜਿੰਨੇ ਪ੍ਰਧਾਨ ਪੈਂਦੇ ਨੇ ਕਹਿੰਦੇ ਅਸੀਂ ਦੇਵ ਮਾਨ ਨੂੰ ਪੈਸੇ ਦਿੰਦੇ ਆ। ਸਾਡਾ ਹਜ਼ਾਰ ਹਜ਼ਾਰ ਰੁਪਈਆ ਕੱਟਿਆ ਗਿਆ ਹੁਣ ਹੌਰਸ ਦਾ, ਬੱਦੀ ਹੌਰਸ ਦਾ ਹਜ਼ਾਰ ਹਜ਼ਾਰ ਰੁਪਈਆ ਹੁਣ ਕੱਟਿਆ ਗਿਆ। ਆ ਦੇਖੋ, ਇੱਕ ਬੰਦੇ ਕੋਲ ਗੱਡੀ ਨਹੀਂ, ਭੱਡੀ ਨਹੀਂ, ਆ ਚੱਕ ਕੇ ਇਹਨਾਂ ਨੇ ਉਹ ਕਰਤਾ। ਅਸੀਂ ਮਾਲ ਹੈਗਾ, ਸੀਜ਼ਨ ਆ ਰਿਹਾ, ਬਿਲਕੁਲ ਮਾਲ ਨਹੀਂ ਢੋਵਾਂਗੇ ਤੇ ਬਰਖਲਾਫ ਰਵਾਂਗੇ ਬੰਦੇ ਦੇ। ਅਸੀਂ ਟਰੱਕ ਯੂਨੀਅਨ ਦੇ ਆ ਲਿਆ ਕੇ ਟਰੱਕ ਯੂਨੀਅਨ ਨਾਭੇ ਦੇ ਉੱਤੇ ਪ੍ਰਧਾਨ ਥੋਪਿਆ ਇਹਨਾਂ ਨੇ। ਨਾਲੇ ਇਹਦੇ ਕੋਲ ਗੱਡੀ ਨਹੀਂ, ਭੱਡੀ ਨਹੀਂ, ਲੈਣ ਨਹੀਂ, ਦੇਣ ਨਹੀਂ, ਕਿਸੇ ਤਰ੍ਹਾਂ ਦਾ ਇਹਨੂੰ ਤਰੀਕਾ ਨਹੀਂ, ਕੋਈ ਗੱਲ ਨਹੀਂ ਹੈ। ਇਹ ਬੰਦੇ ਨੂੰ ਫੈਕਟਰੀ ਦੇ ਉੱਤੇ
1.5 ਕਰੋੜ ਰੁਪਇਆ ਉੱਥੋਂ ਲੈ ਕੇ ਤੁਰ ਗਿਆ।
ਉਹ ਨਾਰੇ ਲਾਓ।
ਫੈਕਟਰੀ ਦੇ ਉੱਤੇ ਇਹਦੇ ਉੱਤੇ ਬਹੁਤ ਵੱਡਾ ਇਲਜ਼ਾਮ ਲੱਗਿਆ, 1.5 ਕਰੋੜ ਰੁਪਏ ਦਾ ਇਹ ਬੰਦੇ ਤੇ ਇਲਜ਼ਾਮ ਲੱਗਾ। ਲੇਬਰ
ਬਾਕੀ ਬਹਿ ਜਾਓ ਵੀਰੇ।